ਐਕਟਿਵ ਬਾਈ ਨੇ ਵੈਸੇ ਗੁੰਡਿਆਂ ਵਾਲਾ ਰੋਲ ਕਰਾਤਾ ਲਈ। ਹੋਰ ਮੇਰੇ ਕੋਲੋਂ ਵੀ ਜਕਾਰਾ ਲਵਾ ਦਿਓ, ਮੈਂ ਇੱਧਰਲੇ ਪਾਸੇ ਆ ਜਾ, ਸਿੰਘਾਂ ਵਾਲੇ ਪਾਸੇ ਆ ਜਾ, ਪਰ thank you.
ਦਾ ਇੱਕ ਐਸਾ ਨਾਮ ਜਿਹਨੇ ਬੜੀ ਲੇਟ ਐਂਟਰੀ ਮਾਰੀ ਸਿਨੇਮੇ 'ਚ, ਬਟ ਉਹਨੇ ਆਪਣਾ ਇੱਕ ਵੱਖਰਾ ਹੀ ਘਰ ਛੱਤ ਲਿਆ ਵੀ ਇਸ ਘਰ ਦੇ ਵਿੱਚ ਮੈਂ ਹੀ ਰਹਿਣਾ ਹੁਣ। ਉਹ ਨਾਮ, ਉਹ ਏਰੀਆ ਉਹਦੇ ਨਾਂ ਤੇ ਹੀ ਹੈ। ਜਦੋਂ ਇਸ ਤਰ੍ਹਾਂ ਦਾ ਕੋਈ ਵੀ ਰੋਲ ਹੋਏਗਾ, ਸਿਰਫ ਇਸੇ ਕਲਾਕਾਰ ਨੂੰ ਯਾਦ ਕੀਤਾ ਜਾਏਗਾ। ਮੇਰਾ ਵੀਰ ਪ੍ਰਿੰਸ, ਤੇ ਕਿੱਦਾਂ ਪਤਾ ਲੱਗ ਗਿਆ ਮੈਂ ਤੇਰਾ ਹੀ ਨਾਮ ਲੈਣਾ? Prince Kamaljit Singh.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਐਕਟਿਵ ਬਾਈ ਨੇ ਵੈਸੇ ਗੁੰਡਿਆਂ ਵਾਲਾ ਰੋਲ ਕਰਾਤਾ ਤੇ ਮੈਂ ਕਿਹਾ ਸੀਗਾ, ਮੈਂ ਕਿਹਾ ਬਾਈ ਹਥਿਆਰ ਜੇ ਤਾਂ ਸਾਡੇ ਸਟਾ ਲਈ, ਹੋਰ ਮੇਰੇ ਕੋਲੋਂ ਵੀ ਜਕਾਰਾ ਲਵਾ ਦਿਓ, ਮੈਂ ਇੱਧਰਲੇ ਪਾਸੇ ਆ ਜਾ, ਸਿੰਘਾਂ ਵਾਲੇ ਪਾਸੇ ਆ ਜਾ, ਪਰ thank you Gippy ਬਾਈ ਜੀ ਦਾ, ਹਮੇਸ਼ਾ ਹੀ ਮੇਰੇ ਲਈ ਕੁਛ ਅੱਡ, ਕੁਛ ਉਹ ਅਲੱਗ ਚੀਜ਼ ਲੈ ਕੇ ਆਉਂਦੇ ਆ ਤੇ ਬਹੁਤ ਸਵਾਦ ਆਇਆ। Thank you ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਜੀ।
Love you brother.
ਐਕਟਿਵ ਬਾਈ ਨੇ ਵੈਸੇ ਗੁੰਡਿਆਂ ਵਾਲਾ ਰੋਲ ਕਰਾਤਾ ਲਈ, ਹੋਰ ਮੇਰੇ ਕੋਲੋਂ ਵੀ ਜਕਾਰਾ ਲਵਾ ਦਿਓ, ਮੈਂ ਇੱਧਰਲੇ ਪਾਸੇ ਆ ਜਾ, ਸਿੰਘਾਂ ਵਾਲੇ ਪਾਸੇ ਆ ਜਾ, ਪਰ thank you.
ਦਾ ਇੱਕ ਐਸਾ ਨਾਮ ਜਿਹਨੇ ਬੜੀ ਲੇਟ ਐਂਟਰੀ ਮਾਰੀ ਸਿਨੇਮੇ 'ਚ, ਬਟ ਉਹਨੇ ਆਪਣਾ ਇੱਕ ਵੱਖਰਾ ਹੀ ਘਰ ਛੱਤ ਲਿਆ ਵੀ ਇਸ ਘਰ ਦੇ ਵਿੱਚ ਮੈਂ ਹੀ ਰਹਿਣਾ ਹੁਣ। ਉਹ ਨਾਮ, ਉਹ ਏਰੀਆ ਉਹਦੇ ਨਾਂ ਤੇ ਹੀ ਹੈ। ਜਦੋਂ ਇਸ ਤਰ੍ਹਾਂ ਦਾ ਕੋਈ ਵੀ ਰੋਲ ਹੋਏਗਾ, ਸਿਰਫ ਇਸੇ ਕਲਾਕਾਰ ਨੂੰ ਯਾਦ ਕੀਤਾ ਜਾਏਗਾ। ਮੇਰਾ ਵੀਰ ਪ੍ਰਿੰਸ, ਤੇ ਕਿੱਦਾਂ ਪਤਾ ਲੱਗ ਗਿਆ ਮੈਂ ਤੇਰਾ ਹੀ ਨਾਮ ਲੈਣਾ? Prince Kamaljit Singh.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਐਕਟਿਵ ਬਾਈ ਨੇ ਵੈਸੇ ਗੁੰਡਿਆਂ ਵਾਲਾ ਰੋਲ ਕਰਾਤਾ ਤੇ ਮੈਂ ਕਿਹਾ ਸੀਗਾ, ਮੈਂ ਕਿਹਾ ਬਾਈ ਹਥਿਆਰ ਜੇ ਤਾਂ ਸਾਡੇ ਸਟਾ ਲਈ, ਹੋਰ ਮੇਰੇ ਕੋਲੋਂ ਵੀ ਜਕਾਰਾ ਲਵਾ ਦਿਓ, ਮੈਂ ਇੱਧਰਲੇ ਪਾਸੇ ਆ ਜਾ, ਸਿੰਘਾਂ ਵਾਲੇ ਪਾਸੇ ਆ ਜਾ, ਪਰ thank you Gippy ਬਾਈ ਜੀ ਦਾ, ਹਮੇਸ਼ਾ ਹੀ ਮੇਰੇ ਲਈ ਕੁਛ ਅੱਡ, ਕੁਛ ਉਹ ਅਲੱਗ ਚੀਜ਼ ਲੈ ਕੇ ਆਉਂਦੇ ਆ ਤੇ ਬਹੁਤ ਸਵਾਦ ਆਇਆ। Thank you ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਜੀ।
Love you brother.